ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਰਾਜਨੀਤਿਕ ਤੌਰ ਤੇ, ਧਾਰਮਿਕ ਤੌਰ ਤੇ ਕੋਈ ਵੀ ਹੋਵੇ, ਕਿਸੇ ਤਰ੍ਹਾਂ ਹੋਵੇ, ਪਾਤਸ਼ਾਹ ਕਹਿੰਦੇ ਜੈਸਾ ਬਿਤ ਤੈਸਾ ਹੋਏ ਵਰਤੈ, ਆਪਣਾ ਬਲ ਨਹੀਂ ਹਾਰੈ। ਜਿਸ ਕੋਲ ਜਿਸ ਤਰ੍ਹਾਂ ਦਾ ਵੀ ਬਲ ਹੈ ਨਾ, ਭਲਾਈ ਵਾਸਤੇ ਵਰਤਣਾ ਚਾਹੀਦਾ ਬਲ ਨੂੰ, ਕਿਸੇ ਨਾਲ ਧੋਖਾ ਧੜਾ ਨਹੀਂ ਕਰਨਾ ਚਾਹੀਦਾ। ਪਰ ਵੇਖੋ, ਆਪਾਂ ਕੱਲ੍ਹ ਵਿਚਾਰ ਕੀਤੀ ਸੀ, ਭਾਰੀ ਗੁਮਾਨ ਭਰੇ ਮਨ ਮੈਂ ਕਰ ਪਰਬਤ ਪੰਖ ਹਲੈ ਨਾ ਹਲੈਂਗੇ, ਜਾਂ ਫਿਰ ਨਾਂਗੇ ਪਾਵੋਂ ਤੇ ਗਏ ਜਿਨ ਕੇ ਲੱਖ ਕਰੋੜ। ਅੱਜ ਆਪਾਂ ਪੰਜ ਨੰਬਰ ਸਵਈਆ ਹੈ ਜੀ, ਵੀਰ ਅਪਾਰ ਵੱਡੇ ਵਰਿਆਰ। ਆਪ ਸਾਰੇ ਨਜ਼ਰ ਮਾਰੋ, ਵੇਖੋ, ਦਰਸ਼ਨ ਕਰੋ। ਵੀਰ ਵੇਖੋ, ਸਭ ਤੋਂ ਪਹਿਲਾਂ ਸੂਰਮਾ, ਵੀਰ ਅਪਾਰ, ਜਿਹਦਾ ਪਾਰਾਵਾਰ ਨਹੀਂ ਪਾਇਆ ਜਾ ਸਕਦਾ, ਬੜੇ ਬੜੇ ਆਰ, ਬੜੇ ਬਲ ਵਾਲਾ ਕੋਈ ਸੂਰਮਾ ਹੋਵੇ। ਆ ਵਿਚਾਰ ਹੈ ਸਾਰ ਕੀ ਧਾਰ ਪਛਈਆ। ਆ ਵਿਚਾਰ ਹੈ, ਜਿੱਦਾਂ ਕੋਈ ਬੇਪਰਵਾਹ ਨਹੀਂ ਹੁੰਦਾ ਵਿਚਾਰ ਤੋਂ ਬਿਨਾਂ, ਅਕਲ ਵੀ ਪੂਰੀ ਹੋਵੇ, ਮੈਦਾਨ ਵਿੱਚ ਚੱਲ ਜਾਵੇ ਲੜਨ ਵਾਸਤੇ, ਪਰਵਾਹ ਹੀ ਨਹੀਂ ਕਰਦਾ, ਉਹਦੇ ਅੰਦਰ ਡਰ ਹੀ ਨਹੀਂ ਹੈ, ਕਿਉਂਕਿ ਹੈ ਸੂਰਮਾ। ਸਾਰ ਕੀ ਧਾਰ, ਧਾਰ ਆਪਾਂ ਕਹਿੰਦੇ ਨਹੀਂ ਵੀ ਧਾਰ ਲਵਾ ਕੇ ਆ, ਤਿੱਖਾ ਕਰਕੇ ਆ ਸ਼ਾਸਤਰ ਨੂੰ ਧਾਰ। ਸਾਰ ਹੁੰਦਾ ਲੋਹਾ, ਸਾਰ ਕੀ ਧਾਰ ਪਛਈਆ। ਸਾਰ ਕੀ ਧਾਰ ਭਾਵ ਜਿਹੜਾ ਲੋਹੇ ਦਾ ਬਾਰ ਹੈ ਸਹਾਰ ਲੈਣਾ, ਤਿੱਖੀ ਧਾਰ ਵਾਲੇ ਜਿਹੜੇ ਸ਼ਾਸਤਰ ਨੇ ਉਹਦਾ ਬਾਰ ਸਹਾਰ ਲੈਣਾ। ਪਛਈਆ ਹੁੰਦਾ ਬਰਦਾਸ਼ਤ, ਬਰਦਾਸ਼ਤ ਕਰ ਲੈਣਾ। ਤੋਰਤ ਦੇਸ਼ ਔਰ ਐਡੇ ਬਲੀ ਹੋਣ ਉਹ ਸੂਰਮੇ, ਦੇਸ਼ਾਂ ਦੇ ਦੇਸ਼ ਤੋੜ ਦੇਣ। ਜਦੋਂ ਕਿਸੇ ਦਾ ਰਾਜ ਖੋਇਆ ਜਾਂਦਾ, ਦੇਸ਼ ਤੇ ਆਪਣੇ ਆਪ ਹੀ ਟੁੱਟ ਜਾਂਦਾ ਹੈ ਨਾ। ਸੂਰਮਿਆਂ ਕਰਕੇ ਹੀ ਸਭ ਕੁਝ ਹੁੰਦਾ। ਮਲਿੰਦ ਮਵਾਸਨ, ਮਲਿੰਦ ਹੁੰਦਾ ਵੈਰੀ, ਮਵਾਸਨ ਹੁੰਦਾ ਮਲ ਕੇ ਸੁੱਟ ਦੇਣਾ ਕਿਸੇ ਨੂੰ, ਰਗੜ ਦੇਣਾ ਚੰਗੀ ਤਰ੍ਹਾਂ। ਐਨੇ ਤਾਕਤਵਰ ਵੈਰੀਆਂ ਨੂੰ ਮਲ ਕੇ ਮਸਲ ਕੇ ਖਤਮ ਕਰ ਦੇਣ ਕੋਈ ਸੂਰਮੇ। ਮਾਤੇ ਗਜਾਨ, ਮਸਤੇ ਹਾਥੀਆਂ ਦਾ ਮਾਣ ਵੀ ਮਲ ਕੇ ਰੱਖ ਦੇਣ। ਗਾੜੇ ਗੜਾਨ ਕੇ ਤੋੜਨ ਹਾਰ, ਜਿਹੜਾ ਗਾੜੇ ਗੜ੍ਹ ਤੋਂ ਹੈ, ਗੜ੍ਹ ਕਿਲਾ ਹੁੰਦਾ, ਗੜਾਨ ਬਹੁਵਚਨ ਬਣ ਜਾਂਦਾ ਕਿਲੇ। ਕੋ ਤੋੜਨ ਹਾਰ, ਕਿਲਿਆਂ ਨੂੰ ਵੀ ਕੋਈ ਤੋੜ ਦੇਵੇ। ਜਿਹੜੇ ਪੁਰਾਣੇ ਸਮੇਂ 'ਚ ਕਿਲੇ ਹੁੰਦੇ ਸੀ ਨਾ, ਮੂਹਰੇ ਬਹੁਤ ਭਾਰੀ ਟੋਇਆ ਪੱਟਿਆ ਪੱਟਿਆ ਹੁੰਦਾ ਸੀ ਟੋਆ, ਉਹਦੇ ਵਿੱਚ ਪਾਣੀ ਵੀ ਬਹੁਤ ਹੁੰਦਾ ਸੀ, ਕੋਈ ਜਾ ਨਹੀਂ ਸੀ ਸਕਦਾ, ਆਲੇ ਦੁਆਲੇ ਦੀ ਕੋਈ ਜਾਂਦਾ ਸੀ, ਫੌਜਾਂ ਸੀ, ਮਿਲਟਰੀ ਕਹਿੰਦੇ ਆ ਜਿਹਨੂੰ ਆਪਾਂ।
ਹੁਣ ਕਿਲੇ ਜਿੱਤਣੇ ਕਿਤੇ ਸੌਖਾ ਥੋੜਾ ਸੀ, ਪਰ ਐਸੇ ਸੂਰਮੇ ਹੋਣ ਕਈ ਕਿਲਿਆਂ ਨੂੰ ਤੋੜ ਦੇਣ, ਭਾਵ ਜਿੱਤ ਲੈਣ। ਗੱਲਾਂ ਨਾਲ ਹੀ ਇੰਨੀ ਚੱਲਦੀ ਹੋਵੇ, ਸੋ ਬਾਤ ਨਹੀਂ ਚੱਕ ਚਾੜ ਲਵਈਆ। ਚੱਕ ਚਾਰ ਚਾਰੇ ਪਾਸੇ, ਸੋ ਬਾਤ ਨਹੀਂ, ਗੱਲਾਂ ਨਾਲ ਹੀ ਜਿੱਤ ਲਿਆ ਹੋਵੇ। ਕਹਿੰਦੇ ਨਹੀਂ ਮੇਰੀ ਚੱਲਦੀ ਹੈ। ਸਾਹਿਬ ਸ੍ਰੀ ਸਭ ਕੋ ਸਿਰ ਨਾਇਕ। ਜਿਹੜੇ ਦੁਨੀਆ ਵਾਲੇ ਸੂਰਮੇ ਨੇ ਨਾ, ਹੁਣ ਇੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਨੇ ਸਾਹਿਬ ਸ੍ਰੀ ਸਭ ਕੋ ਸਿਰ ਨਾਇਕ। ਇੱਕ ਪਰਮਾਤਮਾ ਹੀ ਹੈ ਭਾਈ ਜੋ ਸਭ ਤੋਂ ਵੱਡਾ ਸੂਰਮਾ ਹੈ। ਇੱਕ ਪਰਮਾਤਮਾ ਹੀ ਸਭ ਤੋਂ ਵੱਡਾ ਹੈ। ਦੁਨੀਆ ਤੇ ਵੇਖੋ ਸਹੀ ਤੁਸੀਂ, ਆਪਾਂ ਵੇਖ ਕੀ ਰਹੇ ਹਾਂ ਦੁਨੀਆ ਵਿੱਚ ਜਾਚਕ ਅਨੇਕ ਅਨੇਕਾਂ ਮੰਗਤੇ ਨੇ, ਵੱਡੇ ਵੱਡੇ ਮੰਗਤੇ ਨੇ, ਜਿਹੜੇ ਦੁਨੀਆ 'ਚ ਬਹੁਤ ਵੱਡੇ ਨੇ ਉਹ ਵੀ ਮੰਗਤੇ ਨੇ ਪਰਮਾਤਮਾ ਦੇ ਦਰ ਤੇ। ਸੋ ਏਕ ਦਵਈਆ, ਦੇਣ ਵਾਲਾ ਤੇ ਇੱਕ ਪਰਮਾਤਮਾ ਹੈ ਨਾ। ਪਰ ਵੇਖੋ ਪਰਮਾਤਮਾ ਦੇ ਦਰ ਤੇ ਸਾਰੇ ਮੰਗਦੇ ਨੇ। ਜੇ ਕਿਸੇ ਕੋਲ ਬਲ ਹੈ ਠੀਕ ਹੈ, ਮਾਣ ਕਰਦਾ, ਉਹਦੀ ਆਪਣੀ ਇੱਕ ਸੋਚ ਹੋ ਸਕਦੀ ਹੈ। ਸਰੀਰਕ ਬਲ ਵੀ ਤਾਂ ਤੇਰੇ ਕਰਕੇ ਹੈ ਵਾਹਿਗੁਰੂ ਜੀ। ਸੂਰਮੇ ਕੋਲ ਸੂਰਮਤਾਈ ਕਿਹਦੇ ਕਰਕੇ ਹੈ? ਤੇਰੇ ਕਰਕੇ ਹੈ। ਇੱਜ਼ਤ ਪੱਤ ਕਿਹਦੇ ਕਰਕੇ ਹੈ? ਤੇਰੇ ਕਰਕੇ ਹੈ। ਰਾਜੇ ਮਹਾਰਾਜੇ ਤੇਰੇ ਕਰਕੇ ਨੇ। ਜੇ ਕੋਈ ਆਪਣੇ ਹੰਕਾਰ 'ਚ ਚੀਕਾਂ ਮਾਰਦਾ ਕੋਈ ਵੀ, ਫਿਰ ਪ੍ਰਮਾਣ ਵੀ ਲੈ ਲਓ। ਅਤ ਸੂਰਾ ਜੇ ਕੋਊ ਕਹਾਵੈ, ਅਤ ਸੂਰਾ ਜੇ ਕੋਊ ਕਹਾਵੈ, ਅਤ ਸੂਰਾ ਅਤ ਸੂਰਾ ਜੇ ਕੋਊ ਕਹਾਵੈ, ਅਤ ਸੂਰਾ ਜੇ ਕੋਊ ਕਹਾਵੈ। ਪ੍ਰਭ ਕੀ ਕਲਾ ਬਿਨਾ ਕਾ ਤਾਵੈ, ਪ੍ਰਭ ਕੀ ਕਲਾ ਬਿਨਾ ਕਾ ਤਾਵੈ। ਕੀ ਕਰ ਲੇਗਾ ਕੋਈ? ਕੁਝ ਨਹੀਂ ਕਰ ਸਕਦਾ। ਸਾਡੇ ਅੰਦਰ ਐਨਰਜੀ ਕੰਮ ਕਰਦੀ ਹੈ, ਕਿਸੇ ਕੋਲ ਧਨ ਦਾ, ਅਹੁਦੇ ਦਾ, ਕਿਸੇ ਤਰ੍ਹਾਂ ਦਾ ਵੀ ਬਲ ਹੈ ਭਲੇ। ਅਗਲਾ ਸਵਈਆ ਵੇਖੋ ਜੀ, ਦਾਨਵ ਦੇਵ ਫਨਿੰਦ ਨਿਸਾਚਰ ਭੂਤ ਭਵਿੱਖ ਭਵਾਨ ਜਪੈਂਗੇ। ਜਿਹੜਾ ਫੇਰ ਕੱਲ ਵੀ ਆਇਆ ਸੀ ਸ਼ਬਦ ਭੂਤ ਭਵਿੱਖ ਭਵਾਨ, ਸਮੇਂ ਦੀ ਗੱਲ ਹੈ, ਪਹਿਲਾਂ ਪਾਸਟ ਤੇ ਹੁਣ, ਔਰ ਜਿਹੜਾ ਬਾਅਦ ਵਿੱਚ। ਦਾਨਵ ਦੇਵ ਦੈਂਤ ਹੋਣ, ਰਾਖਸ਼ ਹੋਣ, ਦੇਵਤੇ ਹੋਣ, ਫਨ ਇੰਦ ਇੰਦਰ ਵਰਗੇ ਦੇਵਤੇ ਹੋਣ, ਜਿਹੜਾ ਸਾਰੇ ਦੇਵਤਿਆਂ ਤੋਂ ਵੱਡਾ ਮੰਨਿਆ ਜਾਂਦਾ, ਸ਼੍ਰੋਮਣੀ ਮੰਨਿਆ ਜਾਂਦਾ ਇੰਦਰ। ਵੱਡੇ ਤੋਂ ਵੱਡੇ, ਛੋਟੇ ਤੋਂ ਛੋਟ, ਛੋਟੇ ਤੋਂ ਛੋਟਾ ਕੋਈ ਵੀ ਹੋਵੇ ਦੁਨੀਆ ਵਿੱਚ, ਸਭ ਭੂਤ ਭਵਿੱਖ ਭਵਾਨ ਜਪੈਂਗੇ।
ਇਹ ਸੱਚ ਹੈ ਭਾਈ, ਉਹ ਸਾਰੇ ਪਰਮਾਤਮਾ ਨੂੰ ਜਪਦੇ ਨੇ। ਜਿਹੜਾ ਵਾਹਿਗੁਰੂ ਜੀ ਤੇਰੇ ਹੁਕਮ ਤੋਂ ਬਾਗੀ ਹੋ ਕੇ ਕੋਈ ਜ਼ੋਰ ਚਲਾਉਂਦਾ, ਉਹਦਾ ਜ਼ੋਰ ਨਹੀਂ ਚੱਲ ਸਕਦਾ। ਜੀਵ ਜਿੱਤੇ ਜਲ ਮੈਂ ਥਲ ਮੈਂ ਪਲ ਹੀ ਪਲ ਮੈਂ ਸਭ ਥਾਪ ਤਪੈਂਗੇ। ਚਾਹੇ ਪਾਣੀ ਦੇ ਜੀਵ ਨੇ, ਜੀਵ ਜਿੱਤੇ ਜਲ ਮੈਂ ਥਲ ਮੈਂ, ਭਾਵੇਂ ਖਲ ਚ ਥਲ ਚ ਜਿੱਥੇ ਮਰਜੀ, ਜਿਹੜੇ ਵੀ ਜੀਵ ਨੇ ਸਭ ਕੁਝ ਹੈ ਇਹ ਪਰਮਾਤਮਾ ਦਾ ਭਾਈ। ਜਿਵੇਂ ਆਪਾਂ ਇੱਕ ਚੁਟਕੀ ਨਹੀਂ ਮਾਰਦੇ, ਚੁਟਕੀ 'ਚ ਮੈਂ ਐਂ ਕਰ ਦਿੰਨਾ, ਇਹ ਸਭ ਕੁਝ ਪਰਮਾਤਮਾ ਇੱਕ ਪਲ ਵਿੱਚ ਸ੍ਰਿਸ਼ਟੀ ਨੂੰ ਬਣਾ ਦਿੰਦਾ ਹੈ, ਇੱਕ ਪਲ ਵਿੱਚ ਸ੍ਰਿਸ਼ਟੀ ਨੂੰ ਬਣਾ ਦਿੰਦਾ ਹੈ। ਪੁੰਨ ਪ੍ਰਤਾਪਨ ਵਾਹੜ ਜਾਇਤ ਧੁਨ ਪਾਪਨ ਕੇ ਬੋ ਪੁੰਜ ਖਪੈਂਗੇ। ਪੁੰਨ ਪ੍ਰਤਾਪਨ ਇਹ ਸ਼ਬਦ ਹੈ, ਕਹਿਣ ਦਾ ਭਾਵ ਜਿਹੜਾ ਇਮਾਨਦਾਰੀ, ਸਚਾਈ, ਦਇਆ ਇਸ ਮਾਰਗ ਤੇ ਤੁਰੇਗਾ ਨਾ, ਬਾੜ ਜਾਇਤ ਧੁਨ, ਉਹਦੀ ਚੜ੍ਹਦੀ ਕਲਾ ਹੋਏਗੀ, ਉਹਦੀ ਸੱਚਮੁੱਚ ਚੜ੍ਹਦੀ ਕਲਾ ਹੋਏਗੀ। ਪਾਪਨ ਕੇ ਬੋ ਪੁੰਜ ਖਪੈਂਗੇ। ਤੇ ਤੁਸੀਂ ਪਾਪੀਆਂ ਨੂੰ ਦੇਖੋ, ਪਾਪੀਆਂ ਦਾ ਸਭ ਕੁਝ ਖਤਮ ਹੋ ਜਾਂਦਾ ਹੈ, ਕੁਝ ਨਹੀਂ ਰਹਿੰਦਾ ਪਾਪੀਆਂ ਕੋਲ। ਹੁਣ ਮਰਜ਼ੀ ਸਾਡੀ ਅਸੀਂ ਚੰਗਿਆਈ ਕਰਨੀ ਹੈ ਜਾਂ ਬੁਰਿਆਈ ਕਰਨੀ ਹੈ। ਸਾਧ ਸਮੂਹ ਪ੍ਰਸੰਨ ਫਿਰੈ ਜਗ, ਛਤਰ ਸਭੈ ਬਲੋਕ ਚ ਪੈਂਗੇ। ਸਾਧ ਸਮੂਹ ਪ੍ਰਸੰਨ ਫਿਰੈ ਜਗ, ਸਾਧ ਜਿਹਨੂੰ ਸਾਧੂ ਮਿਲ ਗਿਆ। ਸਾਧੂ ਕੌਣ ਹੈ? ਗੁਰਬਾਣੀ ਤੋਂ ਪੁੱਛੀਏ। ਸਾਧੂ ਸਤਿਗੁਰ ਜੇ ਮਿਲੈ। ਜਿਹਨੂੰ ਗੁਰਬਾਣੀ ਮਿਲ ਗਈ, ਸ਼ਬਦ ਮਿਲ ਗਿਆ, ਜਿਹਨੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਮਿਲਾਪ ਹੋ ਗਿਆ, ਜਿਹੜਾ ਇੱਕ ਪਰਮਾਤਮਾ ਦੀ ਬੰਦਗੀ ਕਰਨ ਲੱਗ ਪਿਆ, ਸਾਧੂ ਸਤਿਗੁਰੂ ਜੇ ਮਿਲੈ, ਉਹ ਉਹ ਆਪਣੇ ਆਪ ਨੂੰ ਸਾਧ ਲੈਂਦਾ ਤੇ ਸਾਧ ਕੇ ਸਾਧ ਸਮੂਹ ਪ੍ਰਸੰਨ ਫਿਰੈ ਜੱਗ, ਫਿਰ ਉਹ ਸਾਧੂ ਜੱਗ ਵਿੱਚ ਪ੍ਰਸੰਨ ਹੋ ਕੇ ਫਿਰਨਗੇ। ਤੇ ਇਹਨਾਂ ਸਾਧੂ ਸੁਭਾਅ ਨਾਲ ਜਿਹੜੇ ਬੈਰ ਕਰਨਗੇ ਨਾ, ਬੈਰ ਕਰਦੇ ਨੇ ਲੋਕ, ਛਤਰ ਸਭੈ ਅਵਲੋਕ ਚ ਪੈਂਗੇ। ਪਾਤਸ਼ਾਹ ਕਹਿੰਦੇ ਉਹ ਖਪਣਗੇ ਭਾਈ, ਉਹ ਜੈਲਸ ਕਰਨਗੇ। ਕਿਉਂ ਜੈਲਸ ਕਰਨਗੇ? ਉਹਨਾਂ ਦੀ ਚੜ੍ਹਦੀ ਕਲਾ ਵੇਖ ਕੇ, ਉਹਨਾਂ ਨੂੰ ਖੁਸ਼ ਵੇਖ ਕੇ ਜਲਣਗੇ। ਜਿਹੜੇ ਜਨ ਹੁੰਦੇ ਨੇ, ਸਾਧੂਆਂ ਦਾ ਕਿਸੇ ਨਾਲ ਬੈਰ ਨਹੀਂ ਹੁੰਦਾ। ਲੋਕ ਤੇ ਐਵੇਂ ਹੀ ਮੱਚਦੇ ਰਹਿੰਦੇ ਨੇ। ਇਹ ਮਚਣ ਵਾਲਿਆਂ ਨੇ ਹੀ ਬਾਬਾ ਜੋਰਾਵਰ ਸਿੰਘ ਨੂੰ ਸ਼ਹੀਦ ਕੀਤਾ ਸੀ, ਇਹ ਮਚਣ ਵਾਲਿਆਂ ਨੇ ਹੀ ਬਾਬਾ ਫਤਿਹ ਸਿੰਘ ਨੂੰ ਸ਼ਹੀਦ ਕੀਤਾ ਸੀ, ਇਹ ਮਚਣ ਵਾਲਿਆਂ ਨੇ ਮਾਤਾ ਗੁਜਰ ਕੌਰ ਨੂੰ ਸ਼ਹੀਦ ਕੀਤਾ ਸੀ, ਇਹ ਮਚਣ ਵਾਲਿਆਂ ਨੇ ਛੇ ਮਹੀਨੇ ਘੇਰਾ ਘੇਰਾ ਪਾ ਕੇ ਰੱਖਿਆ ਸੀ ਅਨੰਦਪੁਰ ਸਾਹਿਬ ਨੂੰ। ਪਰ ਕਿਸੇ ਨਾਲ ਬੈਰ ਨਹੀਂ, ਕਿਸੇ ਨਾਲ ਬੈਰ ਨਹੀਂ।
ਪਾਤਸ਼ਾਹ ਫਿਰ ਵੀ ਸਭ ਲਈ ਚੰਗਾ ਸੋਚਦੇ ਨੇ, ਸਭ ਕੁਝ ਵਾਰ ਦਿੱਤਾ। ਹੁਣ ਅਗਲਾ ਸਵਈਆ ਵੇਖੋ ਜੀ। ਮਾਨਵ ਇੰਦਰ ਗਜਿੰਦਰ ਨਰਾਧਪ ਜੋਨ ਤ੍ਰਿਲੋਕ ਕੋ ਰਾਜ ਕਰੇਂਗੇ। ਹੁਣ ਜਿਹੜਾ ਮਾਨਵ ਸ਼ਬਦ ਹੈ, ਪਹਿਲਾਂ ਲੋਕਾਂ ਵਾਸਤੇ, ਲੋਕ ਕਹਿੰਦੇ ਨੇ ਮਾਨਵ ਲੋਕ। ਇੰਦਰ ਇਹ ਇੱਕ ਦੇਵਤਾ ਹੈ, ਸ਼੍ਰੋਮਣੀ ਦੇਵਤਾ। ਗਜਿੰਦਰ, ਇਹਦਾ ਜੇ ਆਪਾਂ ਅੱਧਾ ਸ਼ਬਦ ਕਰੀਏ ਗਜ ਹਾਥੀ ਨੂੰ ਕਹਿੰਦੇ ਨੇ। ਜੇ ਪੂਰਾ ਗਜਿੰਦਰ ਪੜ੍ਹੀਏ, ਇਹ ਗਜਿੰਦਰ ਮਤਲਬ ਜਿਹੜੇ ਬਹੁਤ ਵੱਡੇ ਤੋਂ ਵੱਡੇ, ਉਹਨਾਂ ਤੋਂ ਵੀ ਵਧੀਆ ਵਧੀਆ ਹਾਥੀਆਂ ਦੀ ਗੱਲ ਆ ਜਾਂਦੀ ਹੈ। ਨਰਾਧਪ, ਜਿੰਨੇ ਵੀ ਨਰ ਨੇ, ਇੱਕ ਸਭ ਤੋਂ ਵੱਡਾ ਉਹਨਾਂ ਦਾ ਰਾਜਾ ਹੁੰਦਾ, ਨਰਾਂ ਦਾ ਰਾਜਾ ਨਰਾਧਪ। ਜੋਨ ਤ੍ਰਿਲੋਕ ਕੋ ਰਾਜ ਕਰਾਂਗੇ, ਉਹ ਰਾਜੇ ਜਿਨ੍ਹਾਂ ਦੀ ਚੱਲਦੀ ਹੈ। ਤ੍ਰਿਲੋਕ ਭਾਵ ਤਿੰਨੇ ਲੋਕਾਂ ਵਿੱਚ ਜਿਨ੍ਹਾਂ ਦੀ ਚੱਲਦੀ ਹੈ। ਕੋਟ ਇਸ਼ਨਾਨ ਗਜਾਦਿਕ ਦਾਨ ਅਨੇਕ ਸਵੰਬਰ ਸਾਜ ਬਰੈਂਗੇ। ਹੁਣ ਜਿਹੜਾ ਕੋਟ ਲਿਖਿਆ ਸਭ ਤੋਂ ਪਹਿਲਾਂ ਦੇਖੋ ਜੀ, ਟੈਂਕੇ ਨੂੰ ਸਿਹਾਰੀ ਲੱਗੀ ਹੈ। ਕੱਲ ਕੋਟ ਇਦਾਂ ਖਾਲੀ ਆਇਆ ਸੀ, ਕੱਕੇ ਨੂੰ ਹੋੜਾ ਟੈਂਕਾ, ਉਹ ਕਿਲਾ, ਤੇ ਹੁਣ ਸਿਹਾਰੀ ਲੱਗ ਗਈ, ਇਹਨੂੰ ਕਰੋੜ ਪੜਾਂਗੇ। ਇਹ ਕਰੋੜ ਹੈ, ਭਾਵ ਸਮਝਾਂਗੇ ਕਰੋੜ ਕੋਟ ਕਰੋੜਾਂ ਵਾਸਤੇ ਆਇਆ। ਕਰੋੜਾਂ ਤੀਰਥ ਕੋਈ ਕਰ ਲਵੇ। ਇਸ਼ਨਾਨ ਆਇਆ ਅੱਗੇ, ਇਸ਼ਨਾਨ ਕਰ ਲੋ ਕੋਈ ਜਾ ਕੇ ਕਰੋੜਾਂ ਵਾਰ। ਦਾਨ ਵੀ ਕਰ ਲਵੇ ਕੋਈ, ਬਈ ਇੱਥੇ ਕਰਾਂਗੇ ਸਾਡਾ ਅੱਗਾ ਸਬਰੂਗਾ। ਅਨੇਕ ਸਵੰਬਰ ਸਾਜ ਬਰੈਂਗੇ। ਸਵੰਬਰ ਪਹਿਲਾਂ ਰਾਜਿਆਂ ਦੀ ਜਿਹੜੀ ਕੁੜੀਆਂ ਹੁੰਦੀਆਂ ਸੀ ਨਾ, ਉਹ ਆਪ ਵਰ ਚੁਣਦੀਆਂ ਸੀ, ਆਪਣਾ ਆਪਣੀ ਮਰਜ਼ੀ ਕਰਦੀਆਂ ਸੀ। ਉਹਦੇ ਨਾਲੇ ਸ਼ਬਦ ਬਣਿਆ ਸੀ ਸਵੰਬਰ, ਭਾਵ ਆਪਣੀ ਮਰਜ਼ੀ ਕਰਨ ਵਾਲੇ। ਉਦਾਹਰਣ ਦਿੱਤੀ ਹੈ, ਜਿਵੇਂ ਆਪਾਂ ਗੁਰਬਾਣੀ 'ਚ ਉਦਾਹਰਣ ਨਹੀਂ ਪੜ੍ਹਦੇ, ਸ਼ੰਬਤ ਸਾਹਾ ਲਿਖਿਆ ਮਿਲ ਕਰ ਪਾਵੋਂ ਤੇਲ, ਉੱਥੇ ਕੁੜੀ ਦੀ ਵਿਆਹ ਦੀ ਗੱਲ ਹੈ, ਪਰ ਵੇਖੋ ਗੱਲ ਮੌਤ ਦੀ ਹੋ ਰਹੀ ਹੈ, ਉਦਾਹਰਣ ਵਿਆਹ ਦੀ ਦਿੱਤੀ ਹੈ। ਇੱਥੇ ਸਵੰਬਰ ਜਿਹੜੀ ਰਾਜਿਆਂ ਦੀ ਕੁੜੀਆਂ ਆਪਣੀ ਮਰਜ਼ੀ ਕਰਦੀਆਂ ਸੀ, ਆਪ ਵਰ ਚੁਣਦੀਆਂ ਸੀ। ਚੁਣਦਿਆਂ ਤਾਂ ਰਾਜਿਆਂ ਵਿੱਚੋਂ ਸੀ ਰਾਜਕੁਮਾਰ ਕੋਈ, ਪਰ ਉਹ ਆਪਣੀ ਉਹਨਾਂ ਦੀ ਚੱਲਦੀ ਸੀ ਵੀ ਮੈਨੂੰ ਆਹ ਵਰ ਪਸੰਦ ਹੈ, ਮੈਂ ਉਹਦੇ ਨਾਲ ਹੀ ਕਰਨਾ। ਉਹਨਾਂ ਦੀ ਆਪਣੀ ਮਰਜ਼ੀ ਹੁੰਦੀ ਸੀ। ਅਸੀਂ ਸਭ ਕੁਝ ਹਾਂ, ਮੇਰੀ ਮਰਜ਼ੀ ਹੈ। ਜੇ ਕੋਈ ਇਦਾਂ ਕਵੇ, ਆਪਣੇ ਹੰਕਾਰ ਨਾਲ ਕਹੇ, ਅਜਿਹੇ ਲੋਕ ਵੀ ਹੋਣ। ਕਹਿੰਦੇ ਬ੍ਰਹਮ ਮਹੇਸ਼ਰ ਵਿਸ਼ਨ ਸੱਚੀ ਪਤ, ਇਹ ਚਾਰ ਸ਼ਬਦ ਆਏ ਨੇ। ਬ੍ਰਹਮਾ, ਮਹਾਂਦੇਵ ਜੀ ਹੋਵੇ, ਕੋਈ ਹੋਵੇ, ਵਿਸ਼ਨੂੰ ਹੋਵੇ, ਸੱਚੀ ਪਤ ਇੰਦਰੀ ਦੀ ਪਤਨੀ ਦਾ ਨਾਮ ਹੈ। ਅੰਥ ਫਸੇ ਜਮ ਫਾਸ ਪਰੈਂਗੇ। ਜਿਹੜੇ ਇਹਨਾਂ ਦੇ ਵਿਰੋਧੀ ਨੇ ਉਹਨਾਂ ਨੇ ਕਹਾਣੀਆਂ ਜੋੜੀਆਂ ਹੋਏ ਨੇ, ਇਦਾਂ ਸੀ, ਇਦਾਂ ਹੋ ਗਿਆ। ਇੰਦਰ ਨਾਲ ਵੇਖੋ ਕਿੱਦਾਂ ਦੀ ਕਹਾਣੀ ਜੋੜੀ ਹੋਈ ਹੈ। ਸਭ ਕੁਝ ਜੋੜਿਆ ਹੋਇਆ ਨਾ, ਖਚਤ ਹੋ ਗਏ। ਇਹ ਵੀ ਪਾਤਸ਼ਾਹ ਕਹਿੰਦੇ ਸੰਸਾਰ ਵਿੱਚ ਫਸ ਗਏ। ਐਸੇ ਫਸੇ, ਅੰਥ ਫਸੇ ਜਮ ਫਾਸ ਪਰੈਂਗੇ। ਇਹ ਵੱਡੇ ਵੱਡੇ ਕਹਿੰਦੇ ਇੰਦਰ, ਬ੍ਰਹਮਾ, ਮਹਾਦੇਵ, ਜਮ ਦੀ ਫਾਹੀ ਇਹਨਾਂ ਤੇ ਵੀ ਪੈ ਗਈ, ਅੰਤ ਵੇਲੇ ਤੁਰ ਗਏ, ਤੁਰ ਗਏ।
ਜੇ ਨਰ ਸ੍ਰੀਪਤ ਕੇ ਪ੍ਰਸ ਹੈ ਪਗ। ਹੁਣ ਇੱਥੇ ਬਹੁਤ ਵਧੀਆ ਗੱਲ ਹੈ, ਸਮਝਣ ਵਾਲੀ ਹੈ। ਜੇ ਨਰ ਸ੍ਰੀਪਤ ਕੇ ਪ੍ਰਸ ਹੈ ਪਗ, ਜਿਹੜੇ ਪਰਮਾਤਮਾ ਦੇ ਚਰਨਾਂ ਨਾਲ ਜੁੜ ਗਏ ਨਾ, ਪਰਮਾਤਮਾ ਦੇ ਚਰਨ ਕੀ ਆ, ਆਪ ਜੀ ਨੂੰ ਦੱਸੋ, ਆਪ ਜੀ ਸਮਝੋ ਇਸ ਗੱਲ ਨੂੰ ਗੁਰਬਾਣੀ ਵਿੱਚੋਂ ਪ੍ਰਮਾਣ ਲੈ ਕੇ। ਹਿਰਦੈ ਚਰਨ ਸ਼ਬਦ ਸਤਿਗੁਰ ਕੋ, ਹਿਰਦੈ ਚਰਨ ਸ਼ਬਦ ਸਤਿਗੁਰ ਕੋ, ਹਿਰਦੈ ਹਿਰਦੈ ਚਰਨ ਸ਼ਬਦ ਸਤਿਗੁਰ ਕੋ, ਹਿਰਦੈ ਚਰਨ ਸ਼ਬਦ ਸਤਿਗੁਰ ਕੋ। ਨਾਨਕ ਬਾਂਧਿਓ ਪਾਲ, ਨਾਨਕ ਬਾਂਧਿਓ ਪਾਲ। ਪਰਮਾਤਮਾ ਦੇ ਚਰਨ ਸ਼ਬਦ ਹੈ, ਯਾਦ ਰੱਖਣਾ ਇਸ ਗੱਲ ਨੂੰ। ਜਿਹੜੇ ਚਰਨਾਂ ਨਾਲ ਜੁੜ ਗਏ ਨਾ, ਤੇ ਨਰ ਫੇਰ ਨਾ ਦੇਹ ਧਰੈਂਗੇ, ਜੰਮਣ ਮਰਨਾ ਉਦੋਂ ਹੀ ਕੱਟਿਆ ਜਾਣਾ ਹੈ ਭਾਈ ਸਭ ਦਾ। ਗੁਰੂ ਗੋਬਿੰਦ ਸਿੰਘ ਸਾਹਿਬ ਇਹਨਾਂ ਸਭ ਨੂੰ ਕਹਿੰਦੇ ਨੇ, ਇਹ ਜੰਮਣ ਮਰਨਾ ਉਦੋਂ ਹੀ ਕੱਟਿਆ ਜਾਣਾ ਹੈ, ਆਪਣੇ ਬਲ ਨਾਲ ਨਹੀਂ। ਅਗਲਾ ਸਵਈਆ ਵੇਖੋ ਜੀ। ਪੁੱਤ ਬੋਲੋ ਨਾ ਪੁੱਤ ਜੀ, ਆ ਸੁਣਦੇ ਨਹੀਂ ਜੀ, ਇਹਨਾਂ ਨੂੰ ਚੁੱਪ ਕਰਾ ਦਿਓ, ਇਹ ਹਟਦੇ ਨਹੀਂ। ਅਗਲਾ ਸਵਈਆ ਜੀ, ਕਹਾਂ ਭਇਓ ਜੋ ਦੋ ਲੋਚਨ ਮੂੰਦ ਕੈ ਬੈਠ ਰਹੇ ਹੋ ਬਕ ਧਿਆਨ ਲਗਾਇਓ। ਹੁਣ ਦੋਨੇ ਅੱਖਾਂ ਤਾਂ ਜੋੜ ਲਈਆਂ, ਆਪਾਂ ਵੀ ਸੰਗਤ ਵਿੱਚ ਬੈਠੇ ਹਾਂ, ਦੋਨੇ ਅੱਖਾਂ 'ਚ ਜੋੜ ਲਈਆਂ, ਜੋੜੀਆਂ ਕਿਹਦੇ ਕਰਕੇ ਆ ਇਹ ਵੇਖਿਆ ਜਾਣਾ ਹੈ। ਅੱਖਾਂ ਤੇ ਜੋੜ ਲਈਆਂ, ਕੋਈ ਬਾਹਰ ਵੀ ਜੋੜਦਾ, ਕੋਈ ਘਰਾਂ ਵਿੱਚ ਵੀ ਜੋੜਦਾ ਹੋਏਗਾ ਚੌਂਕੜਾ ਲਾ ਕੇ। ਸਾਰੇ ਸੰਸਾਰ ਵਿੱਚ ਦੁਨੀਆ ਅੱਖਾਂ ਜੋੜਦੀ ਹੈ। ਜੋੜੀਆਂ ਕਿਉਂ ਵੇਖਿਆ ਇਹ ਜਾਣੈ ਕਿਹਦੇ ਕਰਕੇ ਜੋੜੀਆਂ। ਜੋ ਬਿਨ ਪ੍ਰਤੀਤੀ ਕੂੜੀ ਕੂੜੀ ਅੱਖੀ ਮੀਟਦੇ, ਉਨਕਾ ਉਤਰ ਜਾਏਗਾ ਝੂਠ ਗੁਮਾਨ। ਬੈਠ ਰਹੇ ਹੋ ਬਕ ਧਿਆਨ ਲਗਾਇਓ। ਬਕ ਹੁੰਦਾ ਬਗਲਾ। ਜੇ ਅੱਖਾਂ ਜਿਹੜੀਆਂ ਲੋਕਾਂ ਨੂੰ ਵਿਖਾਣ ਲਈ ਬੰਦ ਕੀਤੀਆਂ ਨੇ ਨਾ, ਧੋਖੇ ਦੀ ਸਮਾਧੀ ਲਾਈ ਹੋਈ ਹੈ, ਧੋਖੇ ਦੀ। ਇਹ ਬਗਲੇ ਦੀ ਸਮਾਧੀ ਹੈ। ਹੰਸਾਂ ਨੂੰ ਵੇਖ ਕੇ ਬਗਲਿਆਂ ਨੂੰ ਚਾਅ ਕੁੱਦਿਆ ਤੈਰਨ ਦਾ। ਹੰਸਾਂ ਵੇਖ ਤਰੰਦਿਆਂ ਬੱਗਾਂ ਭੀ ਆਇਆ ਚਾਓ, ਹੰਸਾਂ ਵੇਖ ਚਾਅ ਆ ਉਹਨਾਂ ਨੂੰ ਵੇਖ ਕੇ ਵੀ ਅਸੀਂ ਵੀ ਹੁਣ ਹੁੰਦੇ ਤੇ ਚਿੱਟੇ ਹੀ ਹੈ ਨਾ, ਹੁੰਦੇ ਚਿੱਟੇ ਹੀ ਨੇ। ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਕਹਾਂ ਪਏ ਜੋ ਦੋ ਲੋਚਨ ਮੂੰਦ ਕੇ ਬੈਠ ਰਹੇ ਹੋ ਬਕ ਧਿਆਨ ਲਗਾਇਓ। ਉਹਨਾਂ ਨੂੰ ਵੀ ਚਾਅ ਆਇਆ ਸੀ ਬਈ ਅਸੀਂ ਵੀ ਉਦਾਂ ਤੈਰੀਏ।
ਡੁੱਬ ਮੋਏ ਬਗ ਬਪੁੜੇ ਸਿਰ ਤਲ ਉੱਪਰ ਪਾਉ। ਉਹਨਾਂ ਦੇ ਪੈਰ ਉੱਪਰ ਹੋ ਗਏ ਤੇ ਸਿਰ ਥੱਲੇ ਹੋ ਗਏ, ਡੁੱਬ ਕੇ ਮਰ ਗਏ, ਮਰ ਗਏ। ਨਹਾਤ ਫਿਰਿਓ ਲੀਏ ਸਾਤ ਸਮੁੰਦਰਨ ਲੋਕ ਗਇਓ ਪਰਲੋਕ ਗਵਾਇਓ। ਹੁਣ ਇੱਥੇ ਮਤਲਬ ਨਹਾਉਣ ਦਾ ਇਹ ਹੈ ਵੀ ਨਹਾਉਣ ਨੂੰ ਹੀ ਸਭ ਕੁਝ ਮੰਨ ਲਿਆ। ਚੱਲ ਫਲਾਨੇ ਤੀਰਥ ਤੇ, ਚੱਲ ਫਲਾਨੇ ਤੀਰਥ ਤੇ, ਨਹਾਤ ਫਿਰਿਓ ਲੀਏ ਸਾਤ ਸਮੁੰਦਰਨ, ਚੱਲ ਫਲਾਨੇ ਤੀਰਥ ਤੇ। ਹੁਣ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਨੇ ਇਹਨਾਂ ਲੋਕਾਂ ਨੇ ਪਤਾ ਕੀ ਕੀਤਾ? ਲੋਕ ਗਇਓ ਪਰਲੋਕ ਗਵਾਇਓ। ਹੁਣ ਜਿਹਦਾ ਲੋਕ ਹੀ ਸਹੀ ਨਹੀਂ, ਪਰਲੋਕ ਕਿਵੇਂ ਸਹੀ ਹੋਵੇ? ਜਿਹਦਾ ਅੱਧਾ ਘੰਟਾ ਸਹੀ ਨਹੀਂ ਹੈ, ਉਹਦਾ ਅਗਲਾ ਅੱਧਾ ਘੰਟਾ ਕਿਵੇਂ ਸਹੀ ਹੋਵੇ? ਜਿਹਦਾ ਇੱਕ ਮਿੰਟ ਸਹੀ ਨਹੀਂ, ਉਹਦਾ ਦੂਜਾ ਮਿੰਟ ਕਿਵੇਂ ਸਹੀ ਹੋਵੇ? ਜਿਹਦਾ ਪ੍ਰੈਜ਼ੈਂਟ ਸਹੀ ਨਹੀਂ, ਉਹਦਾ ਫਿਊਚਰ ਕਿਵੇਂ ਸਹੀ ਹੋਏਗਾ? ਹੁਣ ਮੈਂ ਆਪ ਜੀ ਨੂੰ ਬੇਨਤੀ ਕਰਾਂ, ਇੱਕ ਵਿੱਚ ਸ਼ਬਦ ਆਇਆ ਸਾਤ ਸਮੁੰਦਰਨ, ਨਾਤ ਵੀ ਇਹ ਸਾਤ ਸਮੁੰਦਰਨ ਸਮਝਣ ਵਾਲੀ ਗੱਲ ਹੈ ਜੀ। ਮਤਲਬ ਜਿਵੇਂ ਗੁਰਬਾਣੀ 'ਚ ਵੀ ਆਇਆ, ਲੋਕੀ ਅੱਠ ਸੱਠ ਤੀਰਥ ਨਹਾਈ ਕੋਰਾ ਪੰਨ ਤੋਊ ਨਾ ਜਾਈ। ਅੱਠ ਸੱਠ ਉਹ ਅਠਾਹਠ ਤੀਰਥ ਹੁੰਦੇ ਨੇ। ਹੁਣ ਇੱਥੇ ਛੋਟ ਬਣਾਤਾ ਵੀ ਲੋਕ ਕਹਿੰਦੇ ਵੀ ਅਠਾਹਠ ਤਾਂ ਦੇ ਅਠਾਹਠ ਤੀਰਥਾਂ ਤੇ ਕਿਹੜਾ ਜਾਂਦਾ ਫਿਰੂਗਾ, ਸਾਤ ਸਮੁੰਦਰਨ। ਇਹ ਗਿਣਤੀ ਮੁਹਾਵਰੇ 'ਚ ਆ ਜਾਂਦੀ ਗੱਲ, ਹਫ਼ਤਿਆਂ 'ਚ ਵੀ ਇਹ ਗੱਲ ਆ ਜਾਂਦੀ। ਕਿਵੇਂ ਮਤਲਬ ਇਹ ਮੰਨੇ ਗਏ ਨੇ, ਉਹ ਲੋਕ ਮੰਨਦੇ ਨੇ। ਉਹ ਕਹਿੰਦੇ ਸਨ ਇੱਕ ਦਹੀਂ ਦਾ ਸਮੁੰਦਰ ਹੈ, ਇੱਕ ਸ਼ਹਿਦ ਦਾ ਸਮੁੰਦਰ ਹੈ, ਇੱਕ ਦੁੱਧ ਦਾ ਸਮੁੰਦਰ ਹੈ, ਮੰਨੇ ਗਏ ਲੋਕਾਂ 'ਚ ਉਹਨਾਂ 'ਚ। ਸੱਤ ਸਮੁੰਦਰ ਦਾ ਨਹਾਉਣ ਦਾ ਅਰਥ ਪਤਾ ਕੀ ਹੈ? ਜਿਵੇਂ ਆਪਾਂ ਤੁਸੀਂ ਕੁਛ ਵਰਤਾਓ, ਮੰਨ ਲਓ ਦੁੱਧ ਵਰਤਦਾ, ਤੁਸੀਂ ਮੈਨੂੰ ਪਾਇਆ, ਮੈਂ ਕਹਾਂ ਥੋੜ੍ਹਾ ਹੋਰ ਦੇ ਦਿਓ, ਥੋੜ੍ਹਾ ਹੋਰ ਦੇ ਦਿਓ, ਥੋੜ੍ਹਾ ਹੋਰ ਦੇ ਦਿਓ। ਕੋਈ ਕਵੇ ਲੈ ਤੂੰ ਹੀ ਰੱਜ ਲੈ, ਇੱਦਾਂ ਦੀ ਲੈਂਗੁਏਜ ਵੀ ਬੋਲਦੇ ਨੇ। ਉਹ ਜਿਹੜਾ ਸਾਤ ਸਮੁੰਦਰ ਨੇ ਭਾਈ ਇਹੀ ਹੈ, ਲੋਕ ਗਇਓ ਪਰਲੋਕ ਗਵਾਇਓ। ਇੱਥੇ ਬੋਝ ਬੰਨਿਆ ਹੋਇਆ, ਇੱਕ ਪਾਸੇ ਮਨ ਨੂੰ ਲਾ ਲਿਆ, ਪਤਾ ਹੀ ਨਹੀਂ ਲੱਗਾ ਕਿਸੇ ਚੀਜ਼ ਦਾ। ਲੋਕ ਗਇਓ ਪਰਲੋਕ ਗਵਾਇਓ। ਬਾਸ ਕੀਓ ਵਿਖਿਆਨ ਸੋ ਬੈਠ ਕੈ, ਐਸੇ ਹੀ ਐਸੇ ਸੋ ਬੈਸ ਬਿਤਾਇਓ। ਸਾਰੀ ਜ਼ਿੰਦਗੀ ਭਾਵ ਮਨ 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 ਮਤ ਕੀਤੀ, ਆਪਣੇ ਮਨ ਦੀ ਮੰਨੀ, ਬੈਠੇ ਰਹੇ, ਆਹੀ ਸੋਚਿਆ, ਵਿਸ਼ੇ ਵਿਕਾਰਾਂ ਬਾਰੇ ਸੋਚਿਆ, ਗਲਤ ਸੋਚਿਆ, ਐਸੇ ਹੀ ਐਸੇ ਸੋ ਬੈਸ ਬਿਤਾਇਓ, ਏਦਾਂ ਹੀ ਜੀਵਨ ਬਤੀਤ ਕਰ ਲਿਆ, ਮਨ ਹੈਵੀ ਹੋ ਗਿਆ। ਪਰ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਨੇ, ਸਾਚ ਕਹੋ ਸੁਨ ਲੇਹੋ ਸਭੈ, ਸਾਚ ਕਹੋ ਸੁਨ ਲੇਹੋ ਸਭੈ, ਸਾਚ ਕੋ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਜਿਹਨੇ ਪਿਆਰ ਕੀਤਾ ਨਾ, ਪਿਆਰ ਰੱਬ ਪਾਇਆ। ਹੁਣ ਪਿਆਰ ਪਤਾ ਕੀ ਹੁੰਦਾ? ਲੁਟਾਣਾ ਹੁੰਦਾ ਹੈ, ਪਿਆਰ 'ਚ ਲੁਟਾਇਆ ਜਾਂਦਾ ਹੈ। ਇੱਕ ਸਵਾਰਥੀ ਪਿਆਰ ਹੁੰਦਾ, ਦੂਜਾ ਪਿਆਰ ਹੀ ਸਵਾਰਥ ਕਰਕੇ ਕਰਦਾ ਹੈ। ਸਵਾਰਥ ਹੈ। ਰਿਸ਼ਤੇ ਨਹੀਂ ਟੁੱਟ ਜਾਂਦੇ ਵੱਡੇ ਵੱਡੇ, ਉਹ ਸਵਾਰਥ ਕਰਕੇ ਟੁੱਟਦੇ ਨੇ। ਸੋਚਿਆ ਕੁਝ ਹੋਰ ਸੀ, ਹੋ ਕੁਝ ਹੋਰ ਗਿਆ। ਸਵਾਰਥ ਸੀ, ਪਿਆਰ ਨਹੀਂ ਸੀ, ਪਿਆਰ ਨਹੀਂ ਸੀ, ਪ੍ਰੇਮ ਨਹੀਂ ਸੀ। ਪ੍ਰੇਮ ਤੇ ਪਿਆਰ ਵਿੱਚ ਬੜਾ ਫਰਕ ਹੈ। ਮੋਹ ਤੇ ਪ੍ਰੇਮ ਵਿੱਚ, ਮੁਆਫ ਕਰਨਾ। ਜਿਹੜਾ ਮੋਹ ਹੁੰਦਾ ਇੱਕ ਨਾਲ ਹੁੰਦਾ, ਉਹ ਕਹਿੰਦਾ ਮੇਰਾ ਕੋਈ ਕੁਝ ਨਹੀਂ, ਬਸ ਇੱਕ ਹੈ। ਕੋਈ ਰਿਸ਼ਤਾ ਹੋ ਸਕਦਾ ਹੈ, ਉਹ ਰਿਸ਼ਤੇ ਕਰਕੇ ਸਭ ਨੂੰ ਭੁਲਾ ਦਿੰਦਾ। ਪ੍ਰੇਮ 'ਚ ਪਤਾ ਕੀ ਹੁੰਦਾ ਹੈ? ਪ੍ਰੇਮ ਵਿੱਚ ਸਭ ਕੁਝ, ਜਿੰਨੀ ਵੀ ਦੁਨੀਆ ਉਹਦੀ ਬਣ ਜਾਂਦੀ ਹੈ, ਉਹਨੂੰ ਦੁਨੀਆ ਪਿਆਰ ਕਰਦੀ ਹੈ, ਉਸ ਇੱਕ ਨੂੰ ਪਿਆਰ ਕਰਦੀ ਹੈ। ਫਿਰ ਜੋ ਹਰ ਕਾ ਪਿਆਰਾ ਸਭਨਾ ਕਾ ਪਿਆਰਾ। ਦੁਨੀਆ ਇੱਕ ਵੱਲ ਵੇਖਦੀ ਹੈ, ਦੂਜਿਆਂ ਨਾਲ ਨਫ਼ਰਤ ਕਰਦੀ ਹੈ। ਆਪਣੇ ਬੱਚੇ ਵੇਖਦੀ ਹੈ, ਦੂਜਿਆਂ ਦੇ ਬੱਚਿਆਂ ਵਿੱਚ ਆਪਣਾ ਬੱਚਾ ਨਹੀਂ ਦਿਸਦਾ। ਪਰ ਜਦੋਂ ਪ੍ਰੇਮ ਦੇ ਨੇਤਰ ਮਿਲ ਗਏ, ਪ੍ਰੇਮਾ ਭਗਤੀ ਮਿਲ ਗਈ, ਫਿਰ ਭਾਈ ਸਵਾਰਥ ਨਹੀਂ। ਫਿਰ ਤੁਸੀਂ ਵੇਖੋ, ਇਹੀ ਪਿਆਰ ਵਿੱਚ, ਪ੍ਰੇਮ ਵਿੱਚ ਅਨੰਦਪੁਰ ਸਭ ਛੱਡਿਆ, ਇਹੀ ਪ੍ਰੇਮ ਪਿਆਰ ਵਿੱਚ ਪਰਿਵਾਰ ਵਾਰ ਦਿੱਤਾ, ਸਭ ਕੁਝ ਵਾਰ ਦਿੱਤਾ, ਤੇ ਬਾਅਦ ਵਿੱਚ ਕੋਈ ਮੰਗ ਨਹੀਂ ਰੱਖੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਬਈ ਮੈਂ ਤੁਹਾਡੇ ਕਰਕੇ ਪਰਿਵਾਰ ਵਾਰਿਆ, ਮੇਰਾ ਆਹ ਕੰਮ ਕਰੋ। ਨਹੀਂ ਭਾਈ। ਸਾਚ ਕਹੋ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਾਚ ਕਹੋ ਵਾਹਿਗੁਰੂ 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 ਵਾਹਿਗੁਰੂ। ਥੋੜਾ ਟਾਈਮ ਹੈ ਜੀ, ਅੱਜ ਸਮਾਪਤੀ ਕਰਾਂਗੇ। ਅਗਲਾ ਸਵਈਆ ਵੀ ਆਪ ਜੀ ਵੇਖੋ। ਹੁਣ ਜਿਹੜੇ ਫੋਕਟ ਕਰਮ ਨਹੀਂ ਹੁੰਦੇ, ਕੱਚੇ ਕਰਮ, ਫੋਕਟ ਕਰਮ ਕਾਂਡ ਕਹਿ ਦਿੰਦੇ ਆ ਜਿਨ੍ਹਾਂ ਨੂੰ, ਉਹਨਾਂ ਦੀ ਅੱਗੇ ਕਾਹੂ ਲੈ ਪਾਨ ਪੂਜ ਧਰਿਓ ਸਿਰ। ਹੁਣ ਆਪਾਂ ਕਿਸੇ ਨੂੰ ਐ ਥੋੜੀ ਕਹਿੰਦੇ ਆ ਵੀ ਸਿਰ ਤੇ, ਵੀ ਸਿਰ ਤੇ ਤੂੰ ਆਹ ਚੀਜ਼ ਚੁੱਕੀ ਹੋਈ ਹੈ, ਸੱਚਮੁੱਚ ਥੋੜੀ ਸਿਰ ਤੇ ਉਹਦੇ ਦਿਸਦੀ ਹੈ। ਹੁਣ ਇਹਦਾ ਮਤਲਬ ਇਹ ਹੈ ਇੱਕ ਕੰਮ ਵਿੱਚ ਹੀ ਖੂਬ ਜਾਣਾ ਵੀ ਮੈਂ ਤੇ ਪੂਜਾ ਹੀ ਕਰਨੀ ਹੈ, ਮੈਂ ਤੇ ਪੂਜਾ ਹੀ ਕਰਨੀ ਹੈ, ਮੈਂ ਤੇ ਪੂਜਾ ਹੀ ਕਰਨੀ ਹੈ। ਕਾਹੂ ਨੇ ਲਿੰਗ ਰੇਲ ਟਕਾਇਓ। ਜਿਵੇਂ ਕਰਨਾਟਕ ਆਪਣੇ ਦੇਸ਼ ਵਿੱਚ ਨਾ, ਕਰਨਾਟਕ ਤੱਕ ਸਾਊਥ ਪਾਸੇ ਨਾ ਇੱਕ ਸ਼ਬਦ ਵਰਤਿਆ ਜਾਂਦਾ ਸੀ ਲਿੰਗਾਇਤ, ਉੱਥੇ ਲਿੰਗਾਇਤ ਕਿਹਾ ਜਾਂਦਾ ਹੈ। ਬ੍ਰਾਹਮਣ ਦੇ ਵਿਰੋਧ 'ਚ ਨਾ ਲਹਿਰ ਪੈਦਾ ਹੋਈ ਸੀ, ਉਹ ਗਲ ਵਿੱਚ ਪਾਉਣ ਵਾਲੇ ਚਿੰਨ੍ਹ ਨੂੰ ਕਹਿੰਦੇ ਸੀ ਇਸਟਾਲਿੰਗ।
ਕਾਹੂ ਲੈ ਲਿੰਗ ਗਰੇ ਲਟਕਾਇਓ, ਕਾਹੂ ਲਖਿਓ ਰਵਾਚੀ ਦਿਸ਼ਾ ਮੈਂ, ਕਾਹੂ ਪਛਾਹ ਕੋ ਸੀਸ ਨਿਵਾਇਓ। ਹੁਣ ਜਦੋਂ ਵੇਖਿਆ ਉਹਨਾਂ ਵੱਲ, ਇੱਕ ਤੇ ਆਪਣੇ ਸਥਾਨ ਵੱਲ ਮੱਥਾ ਟੇਕ ਰਿਹਾ, ਦੂਜਾ ਪਿੱਠ ਕਰਕੇ ਆਪਣੇ ਸਥਾਨ ਵੱਲ ਮੱਥਾ ਟੇਕ ਰਿਹਾ, ਉਹਨਾਂ ਦਾ ਝਗੜਾ ਇਸ ਚੀਜ਼ ਦਾ। ਅਵਾਚੀ ਦਿਸ਼ਾ ਮੈਂ, ਦਿਸ਼ਾਵਾਂ ਦੀ ਲੜਾਈ ਹੈ। ਪਰ ਹੁਣ ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੁੱਛਦੇ ਹਾਂ, ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਪੁੱਛਦੇ ਹਾਂ, ਉਹ ਕਹਿੰਦੇ ਰੱਬ ਤੇ ਸਭ ਕਿਤੇ ਆ ਭਾਈ। ਦਿਸ਼ਾ ਭਾਵ ਕਿਸੇ ਨੇ ਮੂੰਹ ਦੱਖਣ ਵੱਲ ਕੀਤਾ, ਦਿਸ਼ਾ ਦੱਖਣ ਵੱਲ ਕੀਤਾ, ਕਿਸੇ ਪਛਾਂ ਪਿਛਾਂ ਭਾਵ ਪੱਛਮ ਵੱਲ ਟੇਕ ਰਿਹਾ ਕੋਈ ਮੱਥਾ। ਇਸਲਾਮੀ ਮੁਸਲਮਾਨ ਵੀਰ ਟੇਕਦੇ ਨੇ, ਕੋਈ ਕਿੱਧਰ ਟੇਕਦਾ। ਕੋਊ ਬਤਾਨ ਕੋ ਪੂਜਤ ਹੈ ਪਛ, ਪੂਜਾ ਹੀ ਕਰਦੇ ਰਹਿ ਗਏ, ਪੂਜਾ ਹੀ ਕਰਦੇ ਰਹਿ ਗਏ। ਕਉ ਮਿਰਤਾਨ ਕੋ ਪੂਜਨ ਧਾਇਓ, ਬੁੱਤਾਂ ਨੂੰ ਪੂਜ ਰਹੇ ਨੇ, ਮਰਿਆਂ ਨੂੰ ਪੂਜ ਰਹੇ ਨੇ, ਜਿਹੜਾ ਮਰ ਗਿਆ। ਮੈਨੂੰ ਕੋਈ ਹੱਕ ਨਹੀਂ ਮੈਂ ਕਿਸੇ ਨੂੰ ਇਦਾਂ ਦੀ ਗੱਲ ਕਰਾਂ, ਪਰ ਏਡੇ ਏਡੇ ਦਾੜੇ ਰੱਖੇ ਨੇ, ਪੱਗਾਂ ਸਿਰ ਤੇ ਬੰਨੀਆਂ ਨੇ, ਤੁਹਾਨੂੰ ਪਤਾ ਹੈ ਕੋਈ ਮਰ ਗਿਆ। ਤੁਸੀਂ ਜਿੱਥੇ ਗੱਡੀਆਂ ਖਿਲਾਰ ਖਿਲਾਰ ਕੇ ਮੱਥੇ ਟੇਕਦੇ ਨੇ, ਤੁਹਾਨੂੰ ਪਤਾ ਕੋਈ ਮਰ ਗਿਆ, ਉਹ ਕਬਰ ਵਿੱਚ ਕੋਈ ਮਰਿਆ ਪਿਆ, ਜਿਹੜਾ ਉਸ ਮਰੇ ਨੂੰ ਮੱਥਾ ਟੇਕੇਗਾ ਉਹਦੀ ਜ਼ਮੀਰ ਵੀ ਮਰ ਗਈ, ਉਹਦੀ ਜ਼ਮੀਰ ਵੀ ਮਰੀ ਹੋਈ ਹੈ। ਸਾਨੂੰ ਕਿਸੇ ਤੋਂ ਕੀ ਲੈਣਾ, ਕੋਈ ਕਿੱਥੇ ਮਰਜ਼ੀ ਜਾਏ, ਕੋਈ ਕਿੱਥੇ ਮੱਥਾ ਟੇਕੇ। ਜਦੋਂ ਤੁਹਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਤੁਸੀਂ ਮੱਥੇ ਟੇਕੋ ਕਬਰਾਂ ਨੂੰ। ਸਾਡੀਆਂ ਜ਼ਮੀਰਾਂ ਮਰ ਗਈਆਂ, ਤੁਸੀਂ ਮੱਥੇ ਟੇਕੋ ਦੇਹਾਂ ਨੂੰ, ਸਾਡੀਆਂ ਜ਼ਮੀਰਾਂ ਮਰ ਗਈਆਂ। ਜਾਗਦੇ ਕੋਲੋਂ ਆਓ, ਰੋਜ਼ ਕਹਿੰਦੇ ਆ ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ, ਸੱਚ ਜਾਣਿਓ ਜਿਹੜੇ ਇੱਥੇ ਬੈਠ ਕੇ ਕਥਾ ਸਰਵਣ ਕਰਦੇ ਨੇ, ਜਿਨ੍ਹਾਂ ਨੂੰ ਆਨੰਦ ਆਉਂਦਾ, ਰਸ ਆਉਂਦਾ, ਮੈਂ ਕਥਾ ਸੁਣਨੀ ਹੈ, ਸਤਿਗੁਰੂ ਜੀ ਨਾਲ ਵਿਚਾਰ ਕਰਨੀ ਹੈ, ਘਰੇ ਬੈਠ ਕੇ ਚੌਂਕੜਾ ਲਾ ਕੇ ਵਿਚਾਰ ਕਰਨੀ ਹੈ, ਉਹ ਵੀ ਜਾਗੇ ਹੋਏ ਨੇ, ਉਹ ਵੀ ਜਾਗ ਜਾਂਦੇ ਨੇ। ਜਿਹੜਾ ਮਰਿਆਂ ਨੂੰ ਮੱਥੇ ਟੇਕਦਾ ਉਹ ਵੀ ਮਰਿਆ ਹੋਇਆ ਹੈ ਭਾਈ। ਕੂੜ ਕਿਰਿਆ ਉਰਜਿਓ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਫਾਲਤੂ ਦੀ ਕਿਰਿਆਵਾਂ 'ਚ ਲੋਕ ਲੱਗੇ ਹੋਏ ਨੇ, ਸੰਸਾਰ ਲੱਗਿਆ ਹੋਇਆ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਜੋ ਕੁੱਲ ਕਾਇਨਾਤ ਵਿੱਚ ਵਿਰਾਜਮਾਨ ਹੈ, ਸਾਡੇ ਅੰਦਰ ਗੁਣਾਂ ਕਰਕੇ ਮੌਜੂਦ ਹੈ, ਬਿਨ ਗੁਣ ਕੀਤੇ ਭਗਤ ਨਾ ਹੋਏ। ਰੱਬ ਦੀ ਗੱਲ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਕਿਸੇ ਨੇ ਕੀਤੀ ਨਹੀਂ। ਕਿਸੇ ਦੀ ਜ਼ਿੰਦਗੀ ਵਿੱਚ ਰੱਬ ਤੇ ਨਜ਼ਰ ਨਹੀਂ ਆਉਂਦਾ, ਪਰ ਫੋਕਟ ਕਰਮ ਜਿਹੜੇ ਕਰਮ ਕਾਂਡ ਨੇ, ਤੁਸੀਂ ਕਿਸੇ ਨੂੰ ਮਿਲੋ ਸਾਰਿਆਂ 'ਚ ਮਿਲਦੇ ਨੇ। ਲੈ ਮੈਨੂੰ ਅੱਜ ਫੋਨ ਆਇਆ, ਮੈਂ ਉੱਪਰ ਬੈਠਾ ਸੀ, ਹੁਣ ਜਦੋਂ ਮੈਂ ਥੱਲੇ ਆਉਣ ਲੱਗਾ ਮੈਨੂੰ ਫੋਨ ਆਇਆ ਇੱਕ ਭੈਣ ਦਾ, ਮੈਂ ਨਹੀਂ ਜਾਣਦਾ ਫੇਸ ਟੂ ਫੇਸ, ਉੱਦਾਂ ਜਾਣਦਾ ਵੀ ਹੋਊਗਾ। ਉਹਨਾਂ ਦਾ ਤੇਰਾਂ ਤਰੀਕ ਨੂੰ ਪਾਠ ਹੈ ਇੱਥੇ, ਤੇਰਾਂ ਤਰੀਕ ਨੂੰ ਸਥਾਪਨਾ ਹੋਈ ਸੀ, ਆਪਣਾ ਗੁਰੂ ਗੁਰਦੁਆਰਾ ਸਾਹਿਬ ਤਿਆਰ ਹੋਇਆ ਸੀ, ਉਹਦੇ ਸੰਬੰਧ ਵਿੱਚ ਪ੍ਰੋਗਰਾਮ ਆ ਜਿਹੜੇ ਪੋਸਟਰ ਪਏ ਨੇ, ਪੰਦਰਵਾਂ ਆ ਪ੍ਰੋਗਰਾਮ ਲਿਖਿਆ ਤੇ ਉਹ ਕਰਨਾ ਹੈ।
ਉਹ ਕਹਿੰਦੇ ਜੀ ਅਸੀਂ ਵਰਤ ਹੈ, ਨਹੀਂ ਪਤਾ ਨਹੀਂ ਵਰਤ ਨਹੀਂ, ਕਰਵਾ ਚੌਥ ਪਤਾ ਨਹੀਂ ਕਿਆ ਹੁੰਦਾ, ਮੈਨੂੰ ਨਹੀਂ ਪਤਾ ਜੀ। ਉਹ ਵਰਤ ਵੁਰਤ ਜੇ ਰੱਖਦੀਆਂ ਕੋਈ, ਕਹਿੰਦੇ ਖਾਂਦੀਆਂ ਨਹੀਂ ਕਰਵਾ, ਉਹ ਛਾਨਣੀ ਚ ਨੂੰ ਜਿਵੇਂ ਦੇਖਦੀਆਂ। ਮੈਂ ਕਿਹਾ ਫੇਰ ਕਿਆ ਹੋ ਗਿਆ ਭੈਣ ਜੀ, ਕੋਈ ਨਹੀਂ ਆਪਾਂ ਦੇਖ ਲੈਂਦੇ। ਕਹਿੰਦੇ ਨਾ ਜੀ ਉਸ ਦਿਨ ਨਹੀਂ, ਉਸ ਦਿਨ ਤਾਂ ਉਹ ਹੈ ਸਾਡਾ ਉਹ ਹੁੰਦਾ। ਮੈਂ ਚੁੱਪੇ ਹੋ ਗਿਆ। ਮੈਂ ਹੁਣ ਮੈਂ ਕੀ ਸਮਝਾਵਾਂ? ਇੰਨਾ ਸੁਣਨ ਤੋਂ ਬਾਵਜੂਦ ਵੀ ਜਿਹੜੇ ਭਾਈ ਇਹ ਗੱਲਾਂ 'ਚ ਪਏ ਹੋਏ ਨੇ, ਮੁਆਫ ਕਰਨਾ, ਉਹ ਸੁਣਦੇ ਨਹੀਂ। ਸਾਨੂੰ ਸੁਣਨਾ ਚਾਹੀਦਾ ਹੈ। ਸਾਰੇ ਲੋਕਾਂ 'ਚ ਕਰਮਕਾਂਡ ਪ੍ਰਧਾਨ ਹੈ, ਕਿਸੇ ਦੀ ਜ਼ਿੰਦਗੀ 'ਚ ਰੱਬ ਨਜ਼ਰ ਨਹੀਂ ਆਉਂਦਾ। ਜਦੋਂ ਇਹ ਸਭ ਕੁਝ ਜ਼ਿੰਦਗੀ ਵਿੱਚੋਂ ਨਿਕਲ ਗਿਆ, ਰੱਬ ਨਜ਼ਰ ਆਉਂਦਾ ਫਿਰ। ਕਉ ਬਤਾਨ ਕੋ ਪੂਜਤ ਹੈ ਪਸ ਕਉ ਮਿਰਤਾਨ ਕੋ ਪੂਜਨ ਧਾਇਓ। ਕੂਰ ਕਿਰਿਆ ਉਰਜਿਓ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨ ਪਾਇਓ। ਪਾਤਸ਼ਾਹ ਜੀ ਦੀ ਮਿਹਰ ਸਦਕਾ ਤ ਪ੍ਰਸਾਦਿ ਸਵੱਯੇ ਆਪਾਂ।